ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਦੋ ਮਾਰਵਾੜੀ ਘੋੜੀਆਂ ਲੈ ਕੇ ਆਏ ਆ। ਚੰਗੇ ਕੱਦ ਕਾਠ ਦੀਆਂ, ਸਵਾਰੀ ਦੀਆਂ ਘੋੜੀਆਂ ਪਾਸ ਆ। ਬਾਕੀ ਦੀ ਜਾਣਕਾਰੀ ਅੱਗੇ ਆਪਾਂ ਵੀਡੀਓ ਵਿੱਚ ਸ਼ੇਅਰ ਕਰਾਂਗੇ, ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਦਿੱਤਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਕਰਕੇ ਐਡ ਕਰਵਾ ਕੇ ਤੁਸੀਂ ਜਾਨਵਰ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਕਾਲੀ ਮਾਰਵਾੜੀ ਘੋੜੀ ਬਾਰੇ। ਇੱਕ ਪੈਰ ਚਿੱਟਾ, ਮੱਥੇ ਫੁੱਲ ਆ ਇਹਦੇ, ਸਾਢੇ ਕੁ ਪੰਜ ਸਾਲ ਉਮਰ ਆ, ਇਕਾਹਠ ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਘੋੜੀ ਕਲੀਅਰ ਆ, ਸਵਾਰੀ ਦੀ ਪਾਸ ਆ, ਅਰੇਬੀਆ ਚਾਲ ਬਹੁਤ ਸੋਹਣਾ ਤੁਰਦੀ ਆ, ਅਠਾਈ ਉਨੱਤੀ ਦਾ ਅਰੇਬੀਆ ਚਾਲ ਬਾਈ ਸਪੀਡ ਕਹਿੰਦਾ ਹੈਗੀ ਆ ਇਹਦੀ। ਤੇ ਪੰਜ ਦਿਨ ਹੋ ਗਏ ਮੇਟ ਕਰਵਾਈ ਨੂੰ ਦਿਲ ਜਾਨ ਘੋੜੇ ਤੋਂ। ਤੇ ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਈ ਨਾਲ ਕਨੈਕਟ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਕੇ ਸੌਦਾ ਕਰ ਸਕਦੇ ਹੋ। ਤੇ ਕੰਨਾਂ ਕੋਨਾਂ ਦੀ ਬਹੁਤ ਸ਼ੌਕੀਨ ਆ, ਪਿੱਠ ਪੁੜੇ ਦੀ ਬਹੁਤ ਮਜ਼ਬੂਤ ਆ ਘੋੜੀ, ਧੌਣ ਧੂੰ ਦੀ ਲੰਬਾਈ ਚੈੱਕ ਕਰ ਲਓ, ਸ਼ੌਕੀਨ ਬਹੁਤ ਆ ਘੋੜੀ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਬਹੁਤ ਸੋਹਣੀ ਪੰਜ ਕਲਿਆਣ ਘੋੜੀ ਲੈ ਕੇ ਆਏ ਆ। ਮੱਥੇ ਬਲੇਜ ਆ, ਚਾਰ ਪੈਰ ਚਿੱਟੇ ਆ ਤੇ ਕੰਨਾਂ ਦੀ ਇਹ ਵੀ ਸ਼ੌਕੀਨ ਆ, ਬਾਲ ਭੌਰੀਆਂ ਦੀ ਕਲੀਅਰ ਆ, ਸਾਢੇ ਛੇ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, ਸੱਠ ਇੰਚ ਹਾਈਟ ਆ ਪ੍ਰੋਪਰ, ਬਾਲ ਭੌਰੀਆਂ ਦੀ ਇਹ ਵੀ ਕਲੀਅਰ ਆ, ਅਰੇਬੀਆ ਚਾਲੇ ਵੀ ਬਹੁਤ ਸੋਹਣਾ ਤੁਰਦੀ ਆ, ਤੀਹ ਦੀ ਸਪੀਡ ਹੈਗੀ ਆ ਬਾਈ ਕਹਿੰਦਾ।
ਜੇ ਆਪਾਂ ਏਰੀਏ ਦੀ ਗੱਲ ਕਰੀਏ, ਏਰੀਆ ਬਾਈ ਯਾਰ ਕਹਿੰਦਾ ਹੈਗਾ ਅਬੋਹਰ। ਤੇ ਮੁੱਲ ਮਾਲਕ ਵੀਰ ਘੋੜੀ ਦਾ ਡੇਢ ਲੱਖ ਰੁਪਈਆ ਕਰਦੇ ਆ, ਤੇ ਜਿਹੜੀ ਆਪਾਂ ਇਦੋਂ ਪਹਿਲਾਂ ਦਿਖਾਈ ਆ ਉਸ ਘੋੜੀ ਦਾ ਵੀ ਡੇਢ ਲੱਖ ਰੁਪਈਆ ਮੁੱਲ ਕਰਦੇ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਈ ਨਾਲ ਸੰਪਰਕ ਕਰ ਲਿਓ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।